ਪਤਾ ਹੂੰ।
ਤੇ ਆਪਾਂ ਨੇ ਕਰਿਆ ਨਵਾਂ ਕੰਮ ਸ਼ੁਰੂ ਹੋਣਾ।
ਸਾਰੇ ਚ ਨਾ ਪਾ ਪਾਣੀ।
ਕਰਾਉਣਾ ਤੇ ਕਰਾ ਸਕਦਾ। ਤੇ ਆਪਣੇ ਆਪ ਜਿਹੜੀ ਕਿੱਲੇ ਜੇ ਖਰਾਬ ਲੈ ਗਏ ਸੀ, ਹੁਣ ਇਹਨਾਂ ਦੀ ਆਪਾਂ ਕਰਦੇ ਹਾਂ ਮੁਰੰਮਤ। ਤੇ ਆਹੀ ਆ ਕਾਂਡੀ, ਕਾਂਡੀ ਨਹੀਂ ਗੇ, ਕਾਂਡਾ ਹੀ ਆ। ਲੈ ਵੀ ਮਸਾਲਾ ਪੇਸਟ ਆਪਣਾ ਤਿਆਰ ਆ। ਇਹ ਵੀ ਮੰਮੀ ਕਿਸੇ ਤੋਂ ਮੰਗ ਕੇ ਲੈ ਕੇ ਆਈ ਆ।
ਬੇਸੂਰ।
ਉਹ ਆਪ ਬੋਲਦੀ ਤੋਂ ਲੈ ਵੀ ਕੰਮ ਆਪਾਂ ਸਾਰੇ ਕਰ ਲੈਂਦੇ ਆ। ਪਹਿਲਾਂ ਤੁਹਾਨੂੰ ਪਤਾ ਬਲੌਗ ਬਣਾ ਕੇ ਉਹ ਵੀ ਕੰਮ ਕਰ ਲੈਂਦੇ ਆ, ਇਹ ਵੀ ਕਰ ਲੈਂਦੇ ਆ, ਪਰ ਕੰਮ ਮਿਲ ਨਹੀਂ ਰਿਹਾ, ਆਪਦੀ ਕੰਮ ਹੋ ਰਹੇ ਨੇ।
ਸਾਰੇ।
ਬੋਲੀ ਚੱਲਣਾ ਠੀਕ ਕਰ ਨਾ। ਦੇਖੋ ਮੰਮਾ, ਠੀਕ ਆ?
ਹੂੰ।
ਓਕੇ।
ਠੀਕ ਆ, ਸਮਾਰ ਕੇ ਜੇ ਫੇਰ ਦੇ ਬਸ ਆਹ ਕਰਦੀ, ਪਾਣੀ ਜਿਹਾ ਰੁੜਦਾ ਹੋ ਜੇ ਉੱਤੋਂ।
ਉੱਚਾ ਕਰ ਦੇ ਇਹਨੂੰ।
ਉਹ ਤੇ ਵੀ ਰੱਖਣੀ ਸਾਰੀ ਨੇਤੀ ਪਾਈ ਜਾ।
ਤੁਸੀਂ ਤੁਸੀਂ ਤਾਂ ਕਹਿੰਦੇ ਉੱਚਾ ਕਰ ਦੋ।
ਇਸੇ ਸਫਾਈ ਜੀ ਕਰਦੇ ਸਮਾਰ ਕੇ।
ਸਫਾਈ ਪਰ ਮੇਰਾ ਗਰਮਾਲਾ ਕਿੱਥੇ ਆ?
ਬਸ ਇਹਦੇ ਨਾਲ ਹੀ ਕਰਦੇ।
ਮੇਰਾ ਗਰਮਾਲਾ, ਮੇਰਾ ਗਰਮਾਲਾ ਤਾਂ ਚੱਕ ਲਿਆ। ਦੇਖੋ, ਜੇ ਵੱਧ ਗਿਆ ਫਿਰ ਕਰ ਦਾਂਗੇ, ਉਹ ਚ ਪਾ ਦਿੰਦੇ ਨੇ।
ਆਹੋ।
ਓਕੇ, ਕੰਮ ਆਪਾਂ ਇੱਕ ਨੰਬਰ ਕਰਨਾ।
ਉਹ ਬਾਬਾ।
ਪਾਣੀ ਘੱਟ ਆ।
ਉਹ ਬੰਦਾ ਕਰ ਇੱਕ ਭੱਜ ਖੇਡਣਾ ਉਹ ਖੇਡਣਾ। ਉਰੇ ਆ ਜਾ, ਉਰੇ ਖੇਡ ਲਾ।
ਦੇਖੋ ਕਿਵੇਂ ਲੱਗਿਆ ਆਪਣਾ ਕੰਮ? ਕੰਮ ਆਪਾਂ ਸਾਰੇ ਕਰ ਲੈਂਦੇ ਹਾਂ। ਸਾਰੇ ਜਣੇ ਆਪਣੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰ ਲਓ।